ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰ ਬੈਰਾਗਰ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਠਾਕੁਰ ਬੈਰਾਗਰ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਸਦਾ ਸਦਾ ਤੁਧ ਧਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੁਖ ਨਿਵਾਰੈ, ਸੋ ਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੈ। ਜਨਮ ਜਨਮ ਕੇ ਦੁਖ ਨਿਵਾਰੈ, ਸੋ ਕਾ ਮਨ ਸਾਧਾਰੈ।
ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਹਰਿ ਹਰਿ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 618 ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਕਹਿੰਦੇ ਜਿਹੜਾ ਆ ਸਾਡਾ ਮਨ ਹੈ ਨਾ ਜੀ, ਇਹ ਮਾੜਿਆਂ ਕੰਮਾਂ ਦੇ ਵਿੱਚ ਪੈ ਕੇ ਪਰਮਾਤਮਾ ਵਾਲੇ ਪਾਸਿਓਂ ਹਟ ਕੇ ਬਿਲਕੁਲ ਸੁੱਕ ਗਿਆ, ਬਿਲਕੁਲ ਸੁੱਕਿਆ ਪਿਆ।
ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਨਮ ਜਨਮ ਕੇ ਦੁੱਖ ਨਿਵਾਰੇ। ਕਹਿੰਦੇ ਜਨਮਾਂ ਜਨਮਾਂ ਦਾ ਇਹ ਸਰੀਰ ਨੂੰ, ਇਹ ਮਨ ਨੂੰ ਦੁੱਖ ਲੱਗ ਗਿਆ ਤੇ ਇਹ ਮਨ ਸੁੱਕ ਗਿਆ ਬਿਲਕੁਲ। ਸੁੱਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ। ਕਹਿੰਦੇ ਜਿਸ ਤਰ੍ਹਾਂ ਕੋਈ ਬੂਟਾ ਲਾਉਂਦੇ ਆਪਾਂ ਘਰਾਂ ਦੇ ਵਿੱਚ, ਉਹ ਸੁੱਕ ਜਾਂਦੇ ਐ, ਮੁਰਝਾ ਜਾਂਦੇ ਐ, ਜਦੋਂ ਉਹਨਾਂ ਦੇ ਵਿੱਚ ਪਾਣੀ ਪੈ ਜਾਂਦਾ ਬਿਲਕੁਲ ਕਹਿੰਦੇ ਉਸੇ ਤਰ੍ਹਾਂ ਹੀ ਹਰੇ ਭਰੇ ਹੋ ਜਾਂਦੇ ਐ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਰੂਪੀ ਅੰਮ੍ਰਿਤ ਇਹਨੂੰ ਆਪਣੇ ਅੰਦਰ ਲੈ ਜਾ, ਜਿਹੜਾ ਤੇਰਾ ਮਨ ਸੁੱਕਿਆ ਪਿਆ ਨਾ ਬਿਲਕੁਲ ਹਰਿਆ ਭਰਿਆ ਹੋ ਜਾਣਾ। ਗੁਰੂ ਸਾਹਿਬ ਕਹਿੰਦੇ ਸੁੱਕਾ ਮਨ ਸਾਧਾਰੈ, ਕਹਿੰਦੇ ਹਰਿਆ ਭਰਿਆ ਹੋ ਜਾਣਾ। ਤੇ ਜਦੋਂ ਮਨ ਹਰਿਆ ਭਰਿਆ ਹੋ ਗਿਆ ਫਿਰ ਦਰਸ਼ਨ ਭੇਟਤ ਹੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ। ਕਹਿੰਦੇ ਫਿਰ ਗੁਰੂ ਦਾ ਦਰਸ਼ਨ ਕਰਕੇ ਨਾ ਇਹ ਮਨ ਨਿਹਾਲ ਹੋ ਜਾਣਾ, ਇਹ ਮਨ ਖਿੜ ਜਾਣਾ। ਜਿਵੇਂ ਫੁੱਲ ਖਿੜ ਜਾਂਦਾ ਨਾ ਗੁਲਾਬ ਦਾ, ਗੇਂਦੇ ਦਾ, ਚਮੇਲੀ ਦਾ ਫੁੱਲ ਖਿੜ ਜਾਂਦਾ। ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਮਨ ਬਿਲਕੁਲ ਖਿੜ ਜਾਣਾ, ਇੰਨਾ ਖਿੜ ਜਾਣਾ ਕਿ ਜਿਵੇਂ ਉਹਦੇ ਵਿੱਚੋਂ ਖੁਸ਼ਬੂਆਂ ਆਉਣ ਲੱਗ ਜਾਂਦੀਆਂ ਨੇ ਖਿੜੇ ਹੋਏ ਫੁੱਲ ਚੋਂ, ਮੁਰਝਾਏ ਹੋਏ ਚੋਂ ਨਹੀਂ, ਜਿਹੜਾ ਫੁੱਲ ਖਿੜਿਆ ਹੁੰਦਾ ਉਹਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ ਨੇ। ਗੁਰੂ ਸਾਹਿਬ ਕਹਿੰਦੇ ਆਹ ਜਿਹੜਾ ਸਰੀਰ ਹੈ ਨਾ, ਇਹਦੇ ਵਿੱਚੋਂ ਵੀ ਫਿਰ ਖੁਸ਼ਬੂ ਆਉਣਗੀਆਂ ਜਿੱਦੇ ਇਹ ਮਨ ਖਿੜ ਗਿਆ ਪੂਰਾ। ਇਹ ਹੋਣਾ ਕਿਵੇਂ ਆ ਸਾਰਾ ਕੁਝ? ਮੇਰਾ ਵੈਦ ਗੁਰੂ ਗੋਬਿੰਦਾ। ਹੁਣ ਜਦੋਂ ਕੋਈ ਬੰਦਾ ਬਿਮਾਰ ਹੋਵੇ ਨਾ, ਉਹ ਕਿਸੇ ਡਾਕਟਰ ਕੋਲ ਜਾਂਦਾ, ਕਿਸੇ ਵੈਦ ਕੋਲ ਜਾਂਦਾ, ਕਿਸੇ ਹਕੀਮ ਕੋਲ ਜਾਂਦਾ ਤੇ ਉਹਦੇ ਤੋਂ ਦਵਾਈ ਲੈਂਦਾ, ਫਿਰ ਉਹ ਠੀਕ ਹੁੰਦਾ। ਸਾਡਾ ਮਨ ਬੜਾ ਬਿਮਾਰ ਹੈ ਜੀ, ਸਾਡਾ ਮਨ ਇਹ ਕਿਵੇਂ ਠੀਕ ਹੋਣਾ? ਜਿਹੜਾ ਮਨ ਦਾ ਰੋਗ ਹੁੰਦਾ, ਮਨ ਬਿਮਾਰ ਹੋ ਜਾਂਦਾ, ਉਹ ਦਵਾਈਆਂ ਨਾਲ ਘੱਟ, ਤੇ ਉਹ ਜਦੋਂ ਗੁਰਬਾਣੀ ਸੁਣਦੇ ਹਾਂ ਅਸੀਂ ਉਹਦੇ ਨਾਲ ਜ਼ਿਆਦਾ ਫਾਇਦਾ ਹੁੰਦਾ ਉਹਨੂੰ। ਇੱਥੇ ਗੁਰੂ ਸਾਹਿਬ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ। ਵੈਦ ਦਾ ਭਾਵ ਹੁੰਦਾ ਹਕੀਮ, ਕਿ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਪਰਮਾਤਮਾ, ਕਹਿੰਦੇ ਉਹ ਮੇਰਾ ਵੈਦ ਹੈ, ਉਹਦੇ ਨਾਲ ਜੁੜ ਜਾਈਏ। ਉਹਨੇ ਦੇਣਾ ਕੀ ਹੈ ਫਿਰ ਸਾਨੂੰ? ਉਸ ਪਰਮਾਤਮਾ ਨੇ ਦੇਣਾ ਕੀ ਹੈ? ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਕਹਿੰਦੇ ਉਹਨੇ ਪਰਮਾਤਮਾ ਦੇ ਨਾਮ ਦੀ ਦਵਾਈ ਦੇ ਦੇਣੀ। ਔਖਦ ਹੁੰਦਾ ਦਵਾਈ, ਮੁਖ ਹੁੰਦਾ ਮੋਹ। ਕਹਿੰਦੇ ਉਹਨੇ ਪਰਮਾਤਮਾ ਦੇ ਨਾਮ ਦੀ ਦਵਾਈ ਸਾਡੇ ਮੁਖ 'ਚ ਪਾ ਦੇਣੀ ਹੈ। ਹਰ ਹਰ ਨਾਮ, ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਇੱਕ ਦਵਾਈ ਹੈ। ਸਾਡਾ ਮਨ ਹਰਿਆ ਭਰਿਆ ਹੋ ਜਾਣਾ, ਕਾਟੈ ਜਮ ਕੀ ਫੰਦਾ। ਜਿਹੜੀ ਸਾਨੂੰ ਜਨਮਾਂ ਜਨਮਾਂ ਦੀ ਫਾਹੀ ਪਈ ਹੋਈ ਹੈ ਨਾ, ਉਹ ਕੱਟ ਦੇਣੀ ਹੈ ਸਾਰੀ, ਜਦੋਂ ਅੰਮ੍ਰਿਤ ਰੂਪੀ ਨਾਮ ਮਿਲ ਗਿਆ ਸਾਨੂੰ। ਅੰਮ੍ਰਿਤ ਜਿਹੜਾ ਹੁੰਦਾ ਹੈ ਉਹ ਇੱਕ ਐਸੀ ਚੀਜ਼ ਹੁੰਦੀ ਹੈ ਜਿਹੜੀ ਸਾਡੇ ਮਨ ਨੂੰ ਹਰਿਆ ਭਰਿਆ ਕਰ ਦਿੰਦੀ ਹੈ। ਅੰਮ੍ਰਿਤ ਉਹਨੂੰ ਕਹਿੰਦੇ ਆ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਕਹਿੰਦੇ ਅੰਮ੍ਰਿਤ ਪੀਓਗੇ ਨਾ ਤਾਂ ਵੱਧ ਟਾਈਮ ਜਿਓਗੇ ਤੁਸੀਂ। ਜੇ ਤੁਸੀਂ ਮਾੜੀਆਂ ਚੀਜ਼ਾਂ ਖਾਓਗੇ ਤਾਂ ਘੱਟ ਟਾਈਮ ਜਿਓਗੇ, ਕਿਉਂਕਿ ਉਹਨੇ ਅੰਦਰ ਖਰਾਬ ਕਰ ਦੇਣਾ। ਜਿਹੜਾ ਅੰਮ੍ਰਿਤ ਹੁੰਦਾ, ਅੰਮ੍ਰਿਤ ਨੇ ਸਾਨੂੰ ਅੰਦਰੋਂ ਸੋਹਣਾ ਬਣਾ ਦੇਣਾ। ਰਹਾਉ, ਰਹਾਉ ਦਾ ਭਾਵ ਕਿ ਰੁਕਣਾ, ਠਹਿਰਾਓ, ਵਿਸਰਾਮ। ਇਹਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝ ਲਿਓ ਜਿੰਨਾ ਚਿਰ ਸਮਾਂ ਤੁਸੀਂ ਰੁਕਣਾ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹ ਵੱਡਾ ਹੈ। ਪੁਰਖ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਉਹ ਸਮਰੱਥ ਹੈ, ਕੁਝ ਵੀ ਕਰ ਸਕਦਾ ਹੈ। ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਕਹਿੰਦੇ ਉਹ ਆਪੇ ਕਰਦਾ ਹੈ, ਜਿਹੜਾ ਕੁਝ ਅਸੀਂ ਉਹ ਤੋਂ ਕਰਾਉਣਾ ਚਾਹਾਂਗੇ ਕਰ ਦੇਣਾ ਉਹਨੇ। ਅਸੀਂ ਜੇ ਆ ਕੇ ਕਹੀਏ ਸਾਡਾ ਮਨ ਸਵਾਰ ਦਿਓ ਸੱਚੇ ਪਾਤਸ਼ਾਹ ਜੀ, ਉਹਨੇ ਸਾਡਾ ਮਨ ਸਵਾਰ ਦੇਣਾ। ਜਿਵੇਂ ਪੱਥਰ ਪਿਆ ਹੁੰਦਾ, ਪੱਥਰ ਨੂੰ ਘੜ ਕੇ ਨਾ ਕਾਰੀਗਰ ਵਿੱਚੋਂ ਵਧੀਆ ਜੀ ਮੂਰਤ ਕੱਢ ਦੇਣਾ, ਉਹ ਵਧੀਆ ਮੂਰਤ ਬਣਾ ਦਿੰਦਾ ਵਿੱਚੋਂ ਪੱਥਰ ਦੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਐ, ਆ ਜਿਹੜਾ ਤੇਰਾ ਸਰੀਰ ਹੈ ਨਾ, ਇਹਦੇ ਅੰਦਰ ਵਿਕਾਰਾਂ ਦਾ ਪੱਥਰ ਜਮ੍ਹਾਂ ਹੋਇਆ ਪਿਆ। ਕਹਿੰਦੇ ਥੋੜਾ ਥੋੜਾ ਘੜ ਕੇ ਆ ਜਿਹੜੀ ਇਹ ਸੱਚੀ ਟਕਸਾਲ ਹੈ ਜਿੱਥੇ ਆਪਾਂ ਬੈਠੇ ਆ, ਇਹ ਟਕਸਾਲ ਦੇ ਵਿੱਚ ਘੜੀਐ ਸ਼ਬਦ ਸੱਚੀ ਟਕਸਾਲ। ਕਹਿੰਦੇ ਇੱਥੇ ਘੜਿਆ ਜਾਂਦਾ ਕਿਹਨੂੰ? ਇੱਥੇ ਮਨ ਨੂੰ ਘੜਿਆ ਜਾਂਦਾ। ਜਿਹੜਾ ਮਨ ਦੇ ਉੱਤੇ ਵਿਕਾਰਾਂ ਦੀ ਮੈਲ ਲੱਗ ਰਹੀ ਹੈ ਨਾ, ਉਹ ਵਿਕਾਰਾਂ ਦੀ ਮੈਲ ਨੂੰ ਗੁਰੂ ਨੇ ਘੜ ਕੇ ਬਿਲਕੁਲ ਅੰਦਰੋਂ ਸੋਹਣੀ ਜਿਹੀ ਮੂਰਤ ਪੈਦਾ ਕਰ ਦੇਣੀ। ਜਿਵੇਂ ਪੱਥਰ ਦੇ ਵਿੱਚੋਂ ਮੂਰਤ ਪੈਦਾ ਕਰ ਦਿੰਦੇ ਆ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ, ਆਹ ਤੇਰਾ ਮਨ ਜਿਹੜਾ ਇਹਨੂੰ ਘੜ ਕੇ ਚੰਗੀ ਤਰ੍ਹਾਂ ਘੜੀਐ ਸ਼ਬਦ ਸੱਚੀ ਟਕਸਾਲ, ਸ਼ਬਦ ਦੇ ਨਾਲ ਘੜਿਆ ਜਾਣਾ ਜਿਹੜਾ ਮਨ ਹੈ। ਕਹਿੰਦੇ ਫਿਰ ਵਿੱਚੋਂ ਬਹੁਤ ਸੋਹਣਾ ਇੱਕ ਮੂਰਤ ਨਿਕਲ ਆਉਣੀ ਹੈ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਕਹਿੰਦੇ ਜਿਹੜਾ ਸੱਚੇ ਪਾਤਸ਼ਾਹ ਤੇਰਾ ਬਣ ਜਾਂਦਾ ਹੈ ਨਾ, ਜਿਹੜਾ ਤੇਰਾ ਦਾਸ ਗੋਲਾ ਬਣ ਗਿਆ ਜਿਹੜਾ, ਉਹਨੂੰ ਆਪ ਰੱਖ ਲਿਆ ਤੈਂ, ਨਾਨਕ ਨਾਮ ਆਧਾਰਾ। ਕਹਿੰਦੇ ਉਹਨੂੰ ਨਾਮ ਦਾ ਆਸਰਾ ਹੋ ਜਾਂਦਾ। ਨਾਮ ਇੱਕ ਐਸਾ ਸਾਚਾ ਨਾਮ ਮੇਰਾ ਆਧਾਰੋ। ਕਹਿੰਦੇ ਜਿਹੜਾ ਸੱਚਾ ਨਾਮ ਹੈ ਨਾ, ਇਹ ਆਧਾਰ ਬਣ ਜਾਂਦਾ। ਗੁਰੂ ਸਾਹਿਬ ਨੇ ਜਦੋਂ ਉਦਾਸੀਆਂ ਕੀਤੀਆਂ, ਉਦੋਂ ਉਹਨਾਂ ਨੇ ਕਿਹਾ ਸਾਚਾ ਨਾਮ ਮੇਰਾ ਆਧਾਰੋ, ਕਿ ਸਾਨੂੰ ਪ੍ਰਸ਼ਾਦੇ ਦੀ ਲੋੜ ਨਹੀਂ, ਸਾਡੇ ਵਾਸਤੇ ਜਿਹੜਾ ਆ ਨਾਮ ਹੈ ਇਹੀ ਆਧਾਰ ਬਣ ਗਿਆ। ਬਸ ਜਦੋਂ ਤੁਸੀਂ ਇਹਨੂੰ ਗੁਰਬਾਣੀ ਨੂੰ ਆਧਾਰ ਬਣਾ ਲਓਗੇ, ਫਿਰ ਇਹ ਤੁਹਾਡੇ ਅੰਦਰ ਨੂੰ ਬਿਲਕੁਲ ਜਿਸ ਤਰ੍ਹਾਂ ਗੁਲਾਬ ਦਾ ਫੁੱਲ ਖਿੜਦਾ, ਗੇਂਦੇ ਦਾ ਫੁੱਲ ਖਿੜਦਾ, ਇਸ ਤਰ੍ਹਾਂ ਕਹਿੰਦੇ ਉਹਨੇ ਖੜਾਚ ਲਿਆ ਦੇਣਾ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੈ ਹਾਰਾ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।